ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰ ਹਜ਼ੂਰ, ਹਾਜ਼ਰ ਹਜ਼ੂਰ, ਕਲਯੁਗ ਕੇ ਅਵਤਾਰ ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ, ਪੌੜੀ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ। 25ਵੀਂ ਪੌੜੀ ਹੈ, ਸਿਵ ਸਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਇਹ ਸਿਵ ਸ਼ਕਤ ਕਹਿੰਦੇ ਨੇ ਇਹ ਜਗਤ, ਪਰਮਾਤਮਾ ਨੇ ਇਸ ਜਗਤ ਦੀ ਉਤਪਤੀ ਕਰਕੇ ਇਸ ਜਗਤ ਚੇਤਨ ਸੱਤਾ ਨੂੰ ਬਣਾ ਕੇ ਸਤਿਗੁਰਾਂ ਨੇ ਉਹਦੇ ਵਿੱਚ ਆਪਣਾ ਵਾਸਾ ਆਪ ਕੀਤਾ। ਆਪੇ ਕਰਤਾ ਆਪੇ ਹੁਕਮ ਵਰਤਾਏ। ਜਿਹੜਾ ਬਣਾਉਣ ਵਾਲਾ ਹੈ, ਇਹਨੂੰ ਚਲਾਉਣ ਵਾਲਾ ਵੀ ਉਹੀ ਹੈ। ਅਤੇ ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ।
ਪਰਮਾਤਮਾ ਜੀ ਹੁਕਮ ਵਰਤਾਉਂਦੇ ਨੇ, ਹੁਕਮ ਚੱਲਦਾ ਹੈ ਅਤੇ ਜਿਹਨੂੰ ਇਹ ਸੋਝੀ ਦਿੰਦੇ ਨੇ, ਗੁਰਮੁਖ ਕਿਸੈ ਬੁਝਾਏ। ਰੱਬ ਦੀ ਰਜ਼ਾ ਦੇ ਵਿੱਚ ਚੱਲਣਾ, ਰੱਬ ਦੀ ਰਜ਼ਾ ਨੂੰ ਮਹਿਸੂਸ ਕਰਨਾ, ਰੱਬ ਦੀ ਰਜ਼ਾ ਨੂੰ ਮੰਨਣਾ, ਇਹ ਕਹਿੰਦੇ ਗੁਰਮੁਖ ਪਿਆਰੇ ਨੂੰ ਬੁਝਾਏ, ਉਹਨੂੰ ਕਿਸੇ ਵਿਰਲੇ ਨੂੰ ਹੀ ਇਸ ਗੱਲ ਦੀ ਸੋਝੀ ਆਉਂਦੀ ਹੈ। ਸਤਿਗੁਰੂ ਕਹਿੰਦੇ ਨੇ, ਦਸ਼ਮੇਸ਼ ਪਿਤਾ ਮਹਾਰਾਜ ਜੀ ਦਸਮ ਗ੍ਰੰਥ ਦੇ ਵਿੱਚ ਚੌਪਈ ਸਾਹਿਬ ਦੀ ਬਾਣੀ ਹੈ, ਜੋ ਆਪਾਂ ਤਕਰੀਬਨ ਸ਼ਾਮ ਨੂੰ ਵੀ ਪੜ੍ਹਦੇ ਹਾਂ, ਸਵੇਰੇ ਵੀ ਪੜ੍ਹਦੇ ਹਾਂ। ਕਿਸ਼ਨ ਬਿਸ਼ਨ ਕਬਹੂ ਨ ਧਿਆਊਂ। ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼, ਸਕਲ ਕਾਲ ਕਾ ਕੀਆ ਤਮਾਸਾ। ਇਹ ਉਸ ਸ਼ਿਵ ਸਕਤ ਉਹ ਨਹੀਂ ਹੈ ਕਿ ਸ਼ੰਕਰ ਜੀ, ਸ਼ਿਵ ਜੀ, ਕਿਉਂਕਿ ਉਹਨੂੰ ਸਤਿਗੁਰੂ ਕਹਿੰਦੇ ਨੇ ਕਾਲ ਪਾਏ ਸਿਵਜੂ ਅਵਤਾਰਾ। ਸਿਵਜੂ ਦਾ ਭਾਵ ਸ਼ਿਵ ਜੀ ਸਮੇਂ ਦੇ ਅਨੁਸਾਰ ਆਏ ਨੇ, ਸਮੇਂ ਦੇ ਅਨੁਸਾਰ ਗਏ ਨੇ। ਪਰ ਇੱਥੇ ਜਿਹੜਾ ਸ਼ਿਵ ਸ਼ਕਤ ਹੈ, ਇਹ ਚੇਤਨਾ ਸਤੀ ਹੈ, ਜੀਵਾਤਮਾ, ਸਾਡੀ ਆਤਮਾ ਨੂੰ ਕਹਿੰਦੇ ਨੇ ਸਤਿਗੁਰੂ ਕਿ ਜੋ ਕੁਝ ਇਹ ਜਗਤ ਬਣਾਇਆ ਨਾ ਰੱਬ ਨੇ, ਇਹ ਆਪਣੀ ਖੇਡ ਹੈ ਰੱਬ ਦੀ। ਪਰ ਗੱਲ ਇਹ ਸਮਝ ਉਹਦੇ ਪੈਂਦੀ ਹੈ ਜਿਹਨੂੰ ਸਤਿਗੁਰੂ ਸਮਝਾਉਣ ਜਾਂ ਜਿਹੜਾ ਕੋਈ ਸਮਝਣਾ ਚਾਹੇ। ਸਮਝਾਉਣਾ ਤਾਂ ਸਤਿਗੁਰੂ ਸਭ ਨੂੰ ਚਾਹੁੰਦੇ ਨੇ, ਪਰ ਸਮਝਦਾ ਕੋਈ ਵਿਰਲਾ ਹੈ। ਰੱਬ ਦੀ ਕਿਰਪਾ ਤਾਂ ਸਾਰਿਆਂ ਤੇ ਹੈ, ਪਰ ਕੋਈ ਵਿਰਲਾ ਹੈ ਜਿਹੜਾ ਰੱਬ ਦੀ ਕਿਰਪਾ ਨੂੰ ਮਾਣਦਾ। ਤੋੜੇ ਬੰਧਨ ਹੋਵੇ ਮੁਕਤ ਸ਼ਬਦ ਮਨ ਵਸਾਏ। ਸਤਿਗੁਰੂ ਕਹਿੰਦੇ ਨੇ ਇੱਕ ਦੀ ਤਾਂ ਆਪਣਾ ਕਿਸਮਤ ਬਣਾ ਲੈਂਦਾ, ਇੱਕ ਬਦਕਿਸਮਤੀ ਬਣ ਜਾਂਦਾ। ਇੱਕ ਨੂੰ ਤਾਂ ਪਤਾ ਲੱਗਦਾ ਕਿ ਮੇਰਾ ਜਿਹੜਾ ਮੈਂ ਮਾੜਾ ਬੋਲਦਾ, ਇਹ ਮੇਰੇ ਤੇ ਜੰਜਾਲ ਪੈਂਦੇ ਨੇ, ਬੰਧਨ ਪੈਂਦੇ ਨੇ, ਮਾੜੇ ਕਰਮ ਕਰਦਾ, ਇਹ ਮੈਂ ਜਕੜਿਆ ਜਾਵਾਂਗਾ। ਅਤੇ ਰਤਾ ਭਰ ਵੀ ਅਸੀਂ ਇੱਧਰ ਉੱਧਰ ਨਹੀਂ ਹੋ ਸਕਦੇ। ਜਿਹੜਾ ਬੰਧਨ ਕਹਿੰਦੇ ਨੇ ਜਕੜਿਆ ਗਿਆ, ਤੋੜੇ ਬੰਧਨ ਹੋਵੇ ਮੁਕਤ। ਇੱਕ ਤਾਂ ਜਕੜਿਆ ਗਿਆ ਅਤੇ ਇੱਕ ਮੁਕਤ ਹੋ ਗਿਆ। ਜਿਹੜਾ ਜਕੜਿਆ ਗਿਆ ਉਹਦੇ ਆਪਣੇ ਕਰਮ ਨੇ ਅਤੇ ਜਿਹੜਾ ਮੁਕਤ ਹੋਇਆ ਉਹਦੇ ਆਪਣੇ ਕਰਮ ਨੇ। ਇਹਦੇ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮਿੱਤਰ ਪਿਆਰਿਆ, ਕਰਮ ਤੇਰੇ ਨੇ, ਅੱਜ ਕਰ ਲੈ, ਭਲਕੇ ਕੱਲ੍ਹ ਕਰ ਲੈ, ਉਹ ਤੈਨੂੰ ਕਰਨੇ ਪੈਣਗੇ। ਕਰਮਾਂ ਦੇ ਨਿਬੇੜੇ ਨੇ ਇੱਥੇ। ਜਿੱਦਣ ਹੋਣਗੇ ਤੇਰੇ ਕਰਮ ਦੇ ਆਧਾਰ ਤੇ ਨਿਬੇੜੇ ਹੋਣੇ, ਜਿੱਦਣ ਤੂੰ ਤਰੇਂਗਾ ਤੇਰੇ ਕਰਮ ਦੇ ਆਧਾਰ ਤੇ ਤਰੇਂਗਾ। ਸਤਿਗੁਰੂ ਕਹਿੰਦੇ ਨੇ ਸ਼ਬਦ ਮਨ ਵਸਾਏ। ਹੁਣ ਇਹਨੂੰ ਗਿਆਨ ਹੋਣਾ ਕਰਮਾਂ ਦਾ, ਕਿਵੇਂ ਹੋਵੇ ਇਹ ਸ਼ਬਦ? ਮੰਨ ਲਓ ਜਿਤਨੇ ਵੀ ਗ੍ਰੰਥ ਨੇ ਨਾ ਦੁਨੀਆ ਤੇ, ਸ਼ਬਦ ਦੇ ਰਾਹੀਂ ਨੇ, ਬੋਲਾਂ ਦੇ ਰਾਹੀਂ ਨੇ। ਉਹਨੂੰ ਪੜ੍ਹ, ਉਹਨਾਂ ਨੂੰ ਸੁਣ, ਉੱਦਾਂ ਦਾ ਜ਼ਿੰਦਗੀ ਦੇ ਵਿੱਚ ਆਪਣੇ ਬੋਲ ਬਣਾ, ਉੱਦਾਂ ਦਾ ਜ਼ਿੰਦਗੀ ਦੇ ਵਿੱਚ ਵਿਚਰ।
ਕਿਉਂਕਿ ਸਾਡਾ ਤਾਂ ਸੁਭਾਅ ਹੈ, ਅਸੀਂ ਤਾਂ ਮੰਨ ਲਿਆ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉਤਮ ਬਾਣੀ। ਅਸੀਂ ਨੇ ਬਾਣੀ ਪੜ੍ਹ ਲਈ ਹੈ, ਅਸੀਂ ਨੇ ਬਾਣੀ ਸੁਣ ਲਈ ਹੈ, ਅਸੀਂ ਨੇ ਆਰਤੀ ਪੂਜਾ ਕਰ ਲਈ ਹੈ, ਅਸੀਂ ਨੇ ਪਾਠ ਕਰਵਾ ਲਿਆ ਹੈ, ਬਹੁਤ ਕੁਝ ਕਰ ਲਿਆ, ਅਸੀਂ ਨੇ ਦਾਨ ਪੁੰਨ ਕਰ ਲਿਆ ਹੈ, ਹਰ ਇੱਕ ਤਰ੍ਹਾਂ ਦੀ ਅਸੀਂ ਨੇ ਗੁਰੂ ਦੇ ਦਰਬਾਰ ਦੀ ਖਿਦਮਤ ਕਰ ਲਈ ਹੈ, ਗੁਰੂ ਦੀ ਖਿਦਮਤ ਕਰ ਲਈ ਹੈ। ਪਰ ਜੇ ਸਤਿਗੁਰੂ ਨੂੰ ਪੁੱਛਿਆ ਜਾਵੇ, ਸਤਿਗੁਰੂ, ਕਿ ਸਾਡੀ ਖਿਦਮਤ ਕੀਤੀ ਥਾਏ ਪੈ ਗਈ? ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਤਿਗੁਰੂ ਕਹਿੰਦੇ, ਤੂੰ ਦਾਨ ਪੁੰਨ ਕੀਤਾ, ਬੇਸ਼ੁਮਾਰ ਕੀਤਾ, ਸੇਵਾ ਕੀਤੀ ਹੈ, ਅਤੇ ਉਹ ਵੀ ਤੂੰ ਬੜੇ ਨੇਮ ਦੇ ਨਾਲ ਕਰਦਾ ਰਿਹਾ ਸੇਵਾ, ਪਰ ਬਦਕਿਸਮਤੀ ਕੀ ਰਹੀ? ਤੂੰ ਆਗਿਆ ਨਹੀਂ ਮੰਨੀ। ਆਗਿਆ ਮੰਨਣਾ, ਸੇਵਾ ਕਰਨਾ, ਆਗਿਆ ਮੰਨਣਾ, ਦਾਨ ਪੁੰਨ ਕਰਨਾ, ਜ਼ਮੀਨ ਅਸਮਾਨ ਦਾ ਫਰਕ ਹੈ। ਦੁਨੀਆ ਭੰਡਾਰੇ ਲਾਉਂਦੀ ਪਈ ਹੈ, ਦੁਨੀਆ ਜਿਹੜਾ ਰੱਬ ਦੇ ਨਾਂ ਤੇ ਲੰਗਰ ਚੱਲਦੇ ਨੇ, ਰੱਬ ਦੇ ਨਾਂ ਤੇ ਦਾਨ ਪੁੰਨ ਕੀਤੇ ਜਾਂਦੇ ਨੇ, ਕਿ ਸਾਰੇ ਪ੍ਰਵਾਨ ਨੇ, ਕਿਉਂਕਿ ਉਹਨਾਂ ਦੇ ਵਿੱਚ ਇਨਸਾਨ ਦਾ ਆਪਣਾ ਸਵਾਰਥ ਹੁੰਦਾ ਹੈ। ਦਿੱਤਾ ਰੱਬ ਨੇ, ਸਵਾਰਥ ਇਹਦਾ ਆਪਣਾ। ਬੰਧਨ ਕਿਹਦੇ ਪੈ ਗਏ? ਆਪਣੇ ਆਪ ਹੀ ਪੈ ਗਏ ਬੰਧਨ। ਈਗੋ ਆ ਗਈ, ਹਉਮੈ ਆ ਗਈ, ਬੰਧਨ ਪੈ ਗਏ। ਸਤਿਗੁਰੂ ਕਹਿੰਦੇ, ਜਦੋਂ ਸ਼ਬਦ ਦੇ ਨਾਲ ਜੁੜੇਗਾ ਪਿਆਰਿਆ, ਸ਼ਬਦ ਮਨ ਵਸਾਏ, ਫਿਰ ਸ਼ਬਦ ਤੇਰਾ ਤੈਨੂੰ ਮੁਕਤ ਕਰੇਗਾ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ, ਏਕਸ ਸਿਉ ਲਿਵ ਲਾਏ। ਹੁਣ ਗੁਰਮੁਖ ਪਿਆਰਾ ਜਿਹੜਾ ਬਣਦਾ, ਉਹ ਕਿਸੇ ਧਰਮ ਕਰਕੇ ਵੰਡੀ ਨਹੀਂ ਪਾਉਂਦਾ। ਗੁਰਮੁਖ ਪਿਆਰਾ ਜਿਹੜਾ ਬਣਦਾ ਨਾ, ਉਹ ਕਿਸੇ ਗ੍ਰੰਥ ਕਰਕੇ ਵੰਡੀ ਨਹੀਂ ਪਾਉਂਦਾ। ਗੁਰੂ ਨੇ ਸਾਰੇ ਧਰਮਾਂ ਦਾ ਅਦਬ ਸਤਿਕਾਰ ਕੀਤਾ, ਸਾਰੇ ਗ੍ਰੰਥਾਂ ਨੂੰ ਕਹਿੰਦੇ ਨੇ ਧਰਮ ਸਤਿਕਾਰ ਨੇ, ਕਿਉਂਕਿ ਬਕਾਇਦਾ ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਕਹਿੰਦੇ ਨੇ, ਦਰਜ ਹੈ ਬਾਣੀ ਦੇ ਅੰਦਰ, ਉਹ ਕਹਿੰਦੇ ਨੇ ਕਿ ਵੇਦ ਕਤੇਬ ਕਹੋ ਹੋ ਮਤ ਝੂਠੇ। ਸਭ ਤੋਂ ਸਿਰਮੌਰ ਨੇ ਇਸਲਾਮ ਧਰਮ ਅਤੇ ਹਿੰਦੂ ਧਰਮ। ਤਾਂ ਜੇ ਸਵਾਲ ਖੜ੍ਹਾ ਹੋਵੇ ਕਿ ਸਭ ਤੋਂ ਸਿਰਮੌਰ ਨੇ, ਤਾਂ ਅੱਜ ਤੱਕ ਮੰਨਦੇ ਅਤੇ ਉਤਨਾ ਕੁਫਰ ਚੱਲਦਾ, ਉਤਨਾ ਜਿਹੜਾ ਪਖੰਡ ਚੱਲਦਾ, ਇਹਦਾ ਕਾਰਨ ਕੀ ਹੈ? ਹੁਣ ਪਹਿਲੀ ਪੰਕਤੀ ਦੀ ਹੈ ਕਿ ਕੋਈ ਝੂਠਾ ਨਹੀਂ ਹੈ, ਤਾਂ ਫਿਰ ਝੂਠਾ ਨਹੀਂ ਹੈ ਤਾਂ ਇਨਸਾਨ ਇਹ ਜਿਵੇਂ ਆਪਣੇ ਜੋ ਵੀ ਕਰਦਾ, ਮੰਨ ਲਓ ਸਮੇਂ ਦੇ ਨਾਲ ਇਨਸਾਨ ਬਦਲਦਾ ਜਾਂਦਾ। ਕਦੇ ਨੇ ਇਹ ਡੱਡੀਆਂ ਮੱਛੀਆਂ ਨੂੰ ਪੂਜਿਆ, ਕਦੇ ਨੂੰ ਸੱਪਾਂ ਨੂੰ ਪੂਜਿਆ, ਕਦੇ ਨੂੰ ਦਰਖਤਾਂ ਨੂੰ ਪੂਜਿਆ, ਕਦੇ ਇਨਸਾਨਾਂ ਨੂੰ ਪੂਜਦਾ।
ਰੱਬ ਨੂੰ ਤਾਂ ਪੂਜਿਆ ਹੀ ਨਹੀਂ ਇਹਨੇ। ਤਾਂ ਫਿਰ ਕਬੀਰ ਜੀਆਂ ਨੂੰ ਜੇ ਸਵਾਲ ਕਰੀਏ, ਕਬੀਰ ਜੀ, ਤੁਸੀਂ ਕਹਿੰਦੇ ਹੋ ਵੇਦ ਕਤੇਬ ਝੂਠੇ ਨਹੀਂ ਨੇ, ਫਿਰ ਝੂਠਾ ਹੈ ਕੌਣ? ਉਹ ਤਾਂ ਬਕਾਇਦਾ ਆਰਤੀ ਵੀ ਕਰਦੇ ਨੇ, ਧੂਫਾਂ ਲਾਉਂਦੇ ਨੇ, ਜੋਤਾਂ ਦਿਖਾਉਂਦੇ ਨੇ, ਸਭ ਕੁਝ ਕਰਦੇ ਨੇ, ਫਿਰ ਉਹ ਪ੍ਰਵਾਨ ਕਿਉਂ ਨਹੀਂ ਹੈ? ਕਬੀਰ ਜੀ ਅਸਲ ਦੇ ਵਿੱਚ ਅਗਲੀ ਪੰਕਤੀ ਦੇ ਵਿੱਚ ਕਹਿੰਦੇ ਨੇ, ਵੇਦ ਕਤੇਬ ਕਹੋ ਹੋ ਮਤ ਝੂਠੇ। ਕੌਣ ਝੂਠਾ ਹੈ? ਝੂਠਾ ਜੋ ਨਾ ਵਿਚਾਰੈ। ਗ੍ਰੰਥ ਕੋਈ ਝੂਠਾ ਨਹੀਂ ਹੈ, ਕਿਉਂਕਿ ਜਿਹੜਾ ਵਿਚਾਰਦਾ ਨਹੀਂ ਹੈ ਉਹ ਝੂਠਾ ਹੈ। ਅਤੇ ਇਹੀ ਸ਼ਬਦ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਗੁਰਮੁਖ ਪਿਆਰਿਆ ਏਕਸ ਸਿਉ ਚਿਤ ਲਾਏ, ਮੇਰੇ ਮਨ ਏਕਸ ਸਿਉ ਚਿਤ ਲਾਏ। ਇੱਕ ਦੇ ਨਾਲ ਚਿੱਤ ਲਾ ਲੈ। ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੈ, ਏਕਸ ਸਿਉ ਚਿਤ ਲਾਏ। ਤਾਂ ਜਦੋਂ ਸਤਿਗੁਰੂ ਗੁਰਮੁਖ ਪਿਆਰਾ ਬਣਾਉਂਦੇ ਨੇ, ਇਹ ਬਣਦਾ। ਮੰਨ ਲਓ ਗੁਰਮੁਖ ਪਿਆਰਾ ਹੁੰਦਾ ਜੀ ਜਿਹੜਾ ਗੁਰੂ ਦੇ ਵੱਲ ਮੁਖ ਕਰਨ ਵਾਲਾ। ਗੁਰੂ ਦਾ ਮੁਖ ਹੈ ਜੀ ਸਾਰਿਆਂ ਦੇ ਅੰਦਰ। ਮੰਨ ਲਓ ਗੁਰੂ ਦਾ ਪਿਆਰਾ ਉਹ ਬਣਦਾ ਜਿਹੜਾ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਭਾਵੇਂ ਇਸਲਾਮ ਧਰਮ ਦਾ ਸਾਹਮਣੇ ਆ ਜੇ, ਭਾਵੇਂ ਹਿੰਦੂ ਧਰਮ ਦਾ ਜੇ, ਜਿਹੜਾ ਆਪਣੇ ਧਰਮ ਦੇ ਮੁਤਾਬਕ ਚੱਲਦਾ, ਉਹਨੂੰ ਗਲਵੱਕੜੀ ਦੇ ਵਿੱਚ ਲਵੇਗਾ, ਵੰਡੀ ਨਹੀਂ ਪਾਵੇਗਾ ਕਿਸੇ ਧਰਮ ਕਰਕੇ ਕਿ ਤੇਰਾ ਧਰਮ ਤਾਂ ਇਸਲਾਮ ਹੈ ਤੇ ਤੇਰਾ ਧਰਮ ਤਾਂ ਹਿੰਦੂ ਧਰਮ ਹੈ ਤੇ ਮੈਂ ਗੁਰਸਿੱਖ ਹਾਂ। ਜੇ ਗੁਰਬਾਣੀ ਦੇ ਅੰਦਰ ਸਤਿਗੁਰੂ ਰਾਮ ਦੀ ਗੱਲ ਕਰਦੇ ਨੇ, ਅੱਲਾ ਦੀ ਗੱਲ ਕਰਦੇ ਨੇ, ਅਤੇ ਤੂੰ ਸਤਿਗੁਰਾਂ ਤੋਂ ਵੱਡਾ ਹੋ ਗਿਆ, ਵੰਡੀਆਂ ਪਾ ਲਈਆਂ, ਜਾਤ ਪਾਤ ਦੀਆਂ, ਧਰਮ ਦੀਆਂ, ਧਾਰਮਿਕ ਟਿਕਾਣਿਆਂ ਦੀਆਂ ਵੰਡੀਆਂ ਪਾ ਲਈਆਂ ਨੇ। ਹਾਂ, ਮੰਨਣਾ ਵੱਖਰੀ ਗੱਲ ਹੈ, ਸਤਿਕਾਰ ਰਿਸਪੈਕਟ ਕਰਨੀ ਵੱਖਰੀ ਗੱਲ ਹੈ। ਮੰਨ ਤੂੰ ਇੱਕ ਨੂੰ, ਪਰ ਰਿਸਪੈਕਟ ਸਭ ਦੀ ਕਰ, ਸਤਿਕਾਰ ਸਭ ਦਾ ਕਰ। ਤਾਂ ਜਦੋਂ ਇਦਾਂ ਦੇ ਇਹਦਾ ਬਣਦਾ, ਤਾਂ ਸਤਿਗੁਰੂ ਕਹਿੰਦੇ ਨੇ ਫਿਰ ਉਦੋਂ ਗੁਰੂ ਦੀ ਰਹਿਮਤ ਹੁੰਦੀ ਹੈ। ਕਹੇ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਫਿਰ ਆਪ ਸਮਝਾਉਂਦੇ ਨੇ ਸਤਿਗੁਰੂ। ਹੁਣ ਤਾਂ ਦਰ ਦਰ ਦੀਆਂ ਠੋਕਰਾਂ ਖਾਂਦਾ, ਕੋਈ ਨਹੀਂ ਇਹਦੀ ਸਾਰ ਲੈਂਦਾ, ਕੋਈ ਨਹੀਂ ਪੁੱਛਦਾ। ਫਿਰ ਜਦੋਂ ਆਪਣੇ ਮਨ ਨੂੰ ਅਤੇ ਆਪਣੇ ਕਰਮਾਂ ਨੂੰ ਇਹ ਸਮਝਾ ਲੈਂਦਾ ਜਾਂ ਕਰਮ ਬਣਾ ਲੈਂਦਾ, ਤਾਂ ਫਿਰ ਸਤਿਗੁਰੂ ਨੂੰ ਆਪ ਸਮਝਾਉਂਦੇ ਨੇ ਅਤੇ ਇਹ ਗੱਲ ਸਮਝਾਉਂਦੇ ਨੇ ਕਿ ਭਾਈ ਰੱਬ ਦੀ ਜਿਹੜੀ ਬਣਾਈ ਹੋਈ ਸ੍ਰਿਸ਼ਟੀ ਹੈ ਨਾ, ਉਹਦਾ ਆਪੇ ਹੁਕਮ ਚੱਲਦਾ ਹੈ। ਆ ਜਿਹੜਾ ਰਜਾ ਦੇ ਵਿੱਚ ਚੱਲੇ ਆ, ਉਹਦੇ ਵਾਰੇ ਨਿਆਰੇ ਨੇ। ਹੁਣ ਰਜਾ ਦੇ ਵਿੱਚ ਮੰਨ ਲਓ ਜੇ ਇੱਥੇ ਸਵਾਲ ਇਨਸਾਨ ਕਰੇ, ਮੰਨ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਹੁਕਮ ਰਜਾਈ ਜਿਵੇਂ ਕਿਵ ਸੱਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਸਤਿਗੁਰੂ ਤਾਂ ਲੱਖਾਂ ਯਤਨ ਕਰ ਲਏ, ਸਰੀਰ ਤਾਂ ਸੱਚਿਆਰਾ ਹੋ ਨਹੀਂ ਸਕਦਾ।
ਅਸੀਂ ਖਾਈਦਾ ਅਤੇ ਜੋ ਵੀ ਸਾਡੀ ਕਿਰਿਆ ਹੈ, ਇਨਸਾਨ ਸੁੱਚਾ ਨਹੀਂ ਹੋ ਸਕਦਾ। ਹਾਂ, ਬਾਹਰ ਦਾ ਇਹ ਕਰ ਸਕਦਾ ਅਤੇ ਅੰਦਰ ਦਾ ਵੀ ਕੁਝ ਹੱਦ ਤੱਕ ਹੈ, ਨਹੀਂ ਕਿ ਇਹਨੂੰ ਕਹਿ ਦਈਏ ਇਨਸਾਨ ਪਾਕ ਹੋ ਗਿਆ, ਪਵਿੱਤਰ ਹੋ ਗਿਆ। ਪਰ ਰੱਬ ਦੇ ਦਰ ਤੇ ਜੋ ਸਤਿਗੁਰੂ ਵੇਖਣਾ ਚਾਹੁੰਦੇ ਨੇ ਸਾਡਾ ਮਨ ਕਿ ਇਹ ਕਿਸ ਤਰੀਕੇ ਦੇ ਨਾਲ ਪਾਕ ਹੋਵੇਗਾ, ਕਿਸ ਤਰੀਕੇ ਦੇ ਨਾਲ ਪਵਿੱਤਰ ਹੋਵੇਗਾ, ਕਿਵੇਂ ਸਚਿਆਰਾ ਹੋਈਏ, ਕਿਵੇਂ ਸਚਿਆਰ ਬਣੀਏ। ਸਤਿਗੁਰੂ ਕਹਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬਸ ਰਜਾ ਦੇ ਵਿੱਚ ਚੱਲਣਾ ਹੈ। ਹੁਣ ਰਜਾ, ਰੱਬ ਦੀ ਰਜਾ ਸਾਰਿਆਂ ਦੇ ਲਈ ਇੱਕੋ ਜਿਹੀ ਹੈ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਨੇਹਾ ਦੇ ਰਹੇ ਨੇ ਨਾ, ਇਹ ਇਸਲਾਮ ਧਰਮ ਵਾਲੇ ਨੂੰ ਵੀ ਕਹਿੰਦੇ ਨੇ, ਹਿੰਦੂ ਧਰਮ ਵਾਲੇ, ਸਾਰੇ ਧਰਮਾਂ ਵਾਲੇ ਨੂੰ ਕਹਿੰਦੇ ਨੇ, ਕਿਉਂਕਿ ਸਾਰੇ ਸਰਬ ਸਾਂਝੀ ਬਾਣੀ ਹੈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਤਾਂ ਸਤਿਗੁਰਾਂ ਦਾ ਉਪਦੇਸ਼ ਸਾਂਝਾ ਹੈ, ਰੱਬ ਦੀ ਕਿਰਪਾ ਲੈਣੀ ਹੈ, ਰੱਬ ਦੀ ਰਜ਼ਾ ਦੇ ਵਿੱਚ ਚੱਲ, ਰੱਬ ਦਾ ਸਕੂਨ ਆਨੰਦ ਲੈਣਾ ਹੈ, ਰੱਬ ਦੇ ਹੁਕਮ ਦੇ ਅਨੁਸਾਰ ਚੱਲ। ਰੱਬ ਦਾ ਹੁਕਮ ਇਹੀ ਹੈ ਕਿ ਆਪਣੇ ਦਿਲ ਦਿਮਾਗ ਦੇ ਨਾਲ ਚੱਲ। ਜਿਹੜੇ ਦਿਮਾਗ ਦੇ ਨਾਲ ਚੱਲੇ ਨੇ ਦੁਨੀਆ ਦੇ ਜਗਤ ਦੇ ਵਿੱਚ, ਉਹ ਰੁਤਬੇ ਹਾਸਲ ਕਰ ਲੈਣਗੇ, ਕੋਈ ਮਕਾਮ ਹਾਸਲ ਕਰ ਲੈਣਗੇ, ਪਰ ਰੱਬ ਦੇ ਦਰ ਤੇ ਠੋਕਰਾਂ ਖਾਣਗੇ। ਜਿਨ੍ਹਾਂ ਨੇ ਦਿਮਾਗ ਦੇ, ਦੁਨੀਆ ਨੂੰ ਜਿੱਤਣ ਵਾਲੇ ਦਿਮਾਗ ਨਾਲ ਚੱਲੇ ਨੇ ਅਤੇ ਜਿਹੜੇ ਦਿਲ ਦੇ ਨਾਲ ਚੱਲੇ ਨੇ, ਬਾਬਾ ਫਰੀਦ ਜੀ ਕਹਿੰਦੇ ਨੇ, ਦਿਲੋਂ ਮੁਹੱਬਤ ਜਿਨ ਸੇਈ ਸੱਚੇ। ਜਿਹੜਾ ਦਿਲ ਦੇ ਨਾਲ ਚੱਲਦਾ, ਕਿਉਂਕਿ ਦਿਲ ਕਦੇ ਵੀ ਇਹਨੂੰ ਗਲਤ ਸਲਾਹ ਨਹੀਂ ਦਿੰਦਾ ਇਨਸਾਨ ਨੂੰ। ਕਿਸੇ ਤਰੀਕੇ ਦੇ ਨਾਲ ਗਲਤ ਬੋਲਿਆ ਗਿਆ, ਦਿਲ ਦੀ ਧੜਕਣ ਵੱਧ ਜਾਂਦੀ ਹੈ। ਮਤਲਬ ਕੁਝ ਵੀ ਕਰਦਾ ਹੈ, ਦਿਲ ਨੂੰ ਅਲਰਟ ਕਰਦਾ ਹੈ ਕਿ ਨਾ ਕਰ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਆਪਣੇ ਦਿਲ ਦੀ ਸੁਣ, ਤੇਰੇ ਵਾਰੇ ਨਿਆਰੇ ਹੋਣਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।